ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕੀਤਾ ਸੀ। तकरीबन 8:00 ਵਜੇ ਇੱਥੇ ਪਹੁੰਚੇ ਹੋ। ਮਾਰਿਸ਼ ਦਾ ਮੌਸਮ ਹੈ। ਨਾਲ ਹੀ ਨਾਲ ਅੱਜ ਕਿੰਨੇ ਛਿਲਿਆ ਦੇ ਪ੍ਰਧਾਨ ਜੀਰਾ ਸਾਹਿਬ ਕੋਬਾਇਆ ਸਾਹਿਬ ਤੇ ਨਾਲ ਸਾਡੇ ਬਿੱਟੂ ਜੀ ਤੇ ਨਾਲ ਹੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਮੋਢੀ ਆਗੂ ਸਹਿਬਾਨ ਮਬੂਰ ਦੇ ਫਰੂਜ਼ਪੁਰ ਦੇ ਜਲਾਲਾਬਾਦ ਦੇ ਫਾਜ਼ਿਲਕਾ ਦੇ ਫਰੂਜ਼ਪੁਰ ਦੇ ਹਾਤੀ ਦੇ ਸ਼ਹਿਰੀ ਦੇ ਉਹ ਸਾਰੇ ਜਾਣੇ ਸਾਡੇ ਕੰਟੈਸਟੈਂਟ ਕੈਂਡੀਡੇਟਸ ਜਿਹੜੇ ਸੀਗੇ ਚਾਹੇ ਉਹ ਗੁਰੂਪੀ ਜੀ ਹੈ ਚਾਹੇ ਜਿੰਦਰਪੁਰ ਬੱਲੂਆਣਾ ਜੀ ਹੈ ਸਾਰੇ ਸਾਥੀ ਅੱਜ ਬਲੋਕਾਂ ਦੇ ਪ੍ਰਧਾਨ ਪੁਰ ਯੂਥ ਕਾਂਗਰਸ ਨਾਲ ਵੀ ਤਾਲੁਕ ਪਾਤਰ ਖਣਾਲੇ ਅੱਜ ਅਸੀਂ ਇੱਥੇ ਇਕੱਠੇ ਕੀਤੇ ਸੀ ਮੁਖਸਰ ਜ਼ਿਲ੍ਹੇ ਦੇ ਇਹ ਫਲੋਸਪੋਰ ਜਿਲੇ ਤੋਂ ਉਸ ਪਰਵਾਸਿਲ ਕਰ ਜਿੱਥੇ ਸਾਰਿਆਂ ਨੇ ਚਿੰਤਾ ਜ਼ਾਹਿਰ ਕੀਤੀ ਆਪਦੀ ਪ੍ਰਗਟ ਕੀਤੀ ਕਿ ਬਹੁਤ ਮਾੜੇ ਹਾਲਾਤ ਨੇ ਸਾਡੇ ਪੰਜਾਬ ਦੇ ਪਰਮਾਤਮਾ ਸਾਡੇ ਪੰਜਾਬ ਨੂੰ ਤੇ ਪੰਜਾਬ ਦੀ ਲੋਕਾਂ ਨੂੰ ਇਸ ਪੂਰੀ ਨਜ਼ਰ ਤੋਂ ਔਰ ਇਸ ਆਫਰ ਤੋਂ ਵਿਚਾਰ ਇਹਦੇ ਨਾਲ ਨਾਲ ਮਗਰਲੇ ਕਈ ਦਿਨਾਂ ਤੋਂ ਸਾਡੇ ਸਾਥੀ ਔਰ ਮੈਂ ਖੁਦ ਆਪ ਉਹਨਾਂ ਦੇ ਨਾਲ ਅਸੀਂ ਪਰਵਿਸਪੁਰ ਦਾ ਵੀ ਦੌਰਾ ਕੀਤਾ ਅਸੀਂ ਮਾਰਜ਼ਨਗੜ ਦਾ ਵੀ ਦੌਰਾ ਕੀਤਾ ਹਬੋਰ ਦਾ ਵੀ ਕੀਤਾ ਜਲਾਲਾਬਾਦ ਦਾ ਵੀ ਕੀਤਾ ਜਿੱਥੇ ਕਾਫੀ ਪਾਣੀ ਆਇਆ ਹੋਇਆ ਔਰ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸਾਰੇ ਸਾਡੇ ਕਾਂਗਰਸ ਦੇ ਆਗੂ ਸਹਿਪਾਨਾ ਨੇ ਪਿੰਡਾਂ ਚੋਂ ਵੀ ਆਮ ਲੋਕਾਂ ਨੇ ਐਸੀ ਤਾਂ ਪੰਜਾਬ ਦੇ ਵਿੱਚ ਬਹੁਤ ਜਾਮਾਜ ਲੋਕ ਹੈ ਉਹ ਹਰ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦੇ ਪਰ ਆ ਕਿ ਫਿਰ ਅਸੀਂ ਕਬੀਰਤਾ ਨਾਲ ਇੱਕ ਮੀਟਿੰਗ ਕਰਦੇ ਹੋਏ ਮੈਂ ਪੰਜਾਬ ਤੇ ਹੋਰ ਥਾਵਾਂ ਤੇ ਵੀ ਜਾਣਾ ਹੈ ਹਿਸ਼ਾਰਪੁਰ ਵੀ ਜਾਣਾ ਹੈ ਨਾਲ ਹੀ ਨਾਲ ਮੈਂ ਅੰਮ੍ਰਿਤਸਰ ਸਾਹਿਬ ਵੀ ਕਿ ਜਾਣਾ ਹੈ ਤਰਨਤਾਰਨ ਵੀ ਜਾਣਾ ਹੈ ਜਾ ਕੇ ਵੀ ਆਏ ਆ ਪਹਿਲਾਂ ਤੇ ਸਾਰੇ ਸਾਥੀਆਂ ਨੇ ਕਿਹਾ ਕਿ ਆਪਾਂ ਜੋ ਤੁਸੀਂ ਹੁਕਮ ਲਾਇਆ ਸੀ ਕਿ ਕਿਸੇ ਕੋਈ ਇੱਕ ਦਰਖਾ ਦੇਵੇ ਕੋਈ ਦੋ ਚੱਖਾ ਦੇਵੇ ਕੋਈ ਤਿਲ ਫੁੱਲ ਪੀਟਾ ਸੇਵਾ ਕਰੇ ਆਪਣੀ ਵੱਲੋਂ ਤਾਂ ਜੋ ਅਸੀਂ ਲੋਕਾਂ ਨੂੰ ਰਾਹਤ ਦਾ ਸਮਾਨ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਨੂੰ ਚਾਹੀਦਾ ਉਹਰੇ ਮੁਤਾਬਕ ਅਸੀਂ ਭੇਜ ਸਕੀਏ ਆਉਣ ਵਾਲੇ ਦਿਨਾਂ 'ਚ ਕਿਉਂਕਿ ਇਹ ਕਈ ਦਿਨਾਂ ਦਾ ਕੰਮ ਚੱਲਦਾ ਸੋ ਫਿਰ ਅੱਜ ਅਸੀਂ ਇਕੱਠੇ ਹੋਏ ਸਾਰਿਆਂ ਦੇ ਸਰਬਸੰਮਤੀ ਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਗੁਰਦੀਪ ਸਿੰਘ ਜੀਰਾ ਆਸ਼ੂ ਬਾਂਗੜ ਰਵਿੰਦਰ ਕੋਹਾੜਾ ਜੀ ਸ਼ੁਭਦੀਪ ਮਿੱਟੂ ਜੀ ਨਰਿੰਦਰ ਖੋੜੀ ਜਿਹੜੇ ਇਹ ਤਾਲਮੇਲ ਰੱਖਣ ਦੇ ਸਾਰੇ ਹਰਕਿਆ ਦੇ ਲੋਕਾਂ ਨਾਲ WhatsApp ਸਾਰੇ ਜਾਣਿਆਂ ਦਾ ਸੀ ਜਿਹੜੇ 25 30 ਜਾਣੇ ਇਕੱਠੇ ਹੋਏ ਆ ਉਹਨਾਂ ਦਾ WhatsApp ਇੱਕ ਗਰੁੱਪ ਕ੍ਰੀਏਟ ਕਰ ਦਿੱਤਾ ਗਿਆ ਇਹਨਾਂ ਪੰਜ ਮੈਂਬਰੀ ਕਮੇਟੀ ਨੂੰ ਖਬੂਰ ਬੱਲੂਆ ਬਹਬੂਰ ਬੱਲੂਆਣਾ ਫਾਜ਼ਿਲਕਾ ਜਲਾਲਾਬਾਦ ਤੇ ਗੁਰੂ ਅਰਸਾਏ ਇਹ ਫਰੋਜ਼ਪੋਰਟਾ ਜੀਰਾ ਕੋਈ ਵੀ ਰਿਕੁਆਇਰਮੈਂਟ ਆਉਗੀ ਕਿਸੇ ਚੀਜ਼ ਵਸਤੂ ਦੀ ਉਹ ਸਾਡੇ ਇਹ ਪੰਜ ਮੈਮਰੀ ਕਮੇਟੀ ਪੂਰੀ ਖਰੀਦ ਕਰਕੇ ਉੱਥੇ ਪਹੁੰਚਾਉਂਦੀ ਉਪਰਾਲਾ ਕਰਾਂਗੇ ਕਿ ਭਾਈ ਜੋ ਜ਼ਰੂਰਤ ਸੀ ਉਹ ਅਸੀਂ ਲੈ ਕੇ ਦਿੱਤਾ ਕਿ ਯਾਰੀ ਜ਼ਰੂਰਤ ਨਹੀਂ ਦੀ ਰਾਸ਼ੀ ਬਹੁਤ ਸਾਰਾ ਦੇ ਦਿੰਦੇ ਆ ਰਾਸ਼ੀ ਦੀ ਜ਼ਰੂਰਤ ਨਹੀਂ ਮਛਰਦਾਨੀ ਦੀ ਜ਼ਰੂਰਤ ਹੈ ਮਛਰਦਾਨੀ ਦੀ ਜ਼ਰੂਰਤ ਦੀ ਤੇਲ ਦੀ ਜ਼ਰੂਰਤ ਹੈ ਕਿਸੇ ਹੋਰ ਪੰਪ ਦੀ ਜ਼ਰੂਰਤ ਹੈ ਪਾਈਪ ਦੀ ਜ਼ਰੂਰਤ ਹੈ ਚਾਰੇ ਦੀ ਜ਼ਰੂਰਤ ਹੈ ਉਹ ਇਹ ਪਰਚੇਜ਼ ਜਿਹੜੇ ਲੱਗੇ ਆ ਕਮੇਟੀ ਜਿਹੜੀ ਹੈ ਇਹ ਕਮੇਟੀ ਉੱਥੋਂ ਤੱਕ ਇਹ ਹਰ ਚੀਜ਼ ਨੂੰ ਵਹੀਆ ਕਰਾਊਗੀ ਕਿ ਸਾਡੇ ਜਿਹੜੇ ਅੱਗੇ ਸਾਥੀ ਉੱਥੋਂ ਦੇ ਲੋਕ ਲੀਡਰ ਸਾਹਿਬਾਨ ਉਹ ਉੱਥੇ ਪਹੁੰਚਣਗੇ ਇਹਦੇ ਨਾਲ ਹੀ ਨਾਲ ਅਸੀਂ ਇੱਕ ਹੈਲਪਲਾਈਨ ਜਿਹੜੇ ਨੰਬਰ ਹੈ ਉਹ ਤੁਹਾਨੂੰ ਦੱਸਣਾ ਚਾਹੁੰਦੇ ਆ 4 ਸਾਥੀਆਂ ਦੀ ਅਸੀਂ ਡਿਊਟੀ ਲਈ ਹੈ ਜਿਹੜੇ ਉੱਥੇ ਆਲਰੇਡੀ ਕੋਆਰਡੀਨੇਟਰ ਵੀ ਹੈ ਸਾਡੇ ਜਿਨ੍ਹਾਂ ਨੂੰ ਕੋਈ ਵੀ ਰੈਂਡਮ ਇਹਨਾਂ ਹਟਕਿਆਂ ਦਾ ਬੰਦਾ ਕਾਲ ਕਰ ਸੰਦੇ ਵੀ ਸਾਡੇ ਪਿੰਡ ਦੇ ਵਿੱਚ ਆਹ ਦਿੱਕਤ ਹੈ ਕਿ ਇੱਥੇ ਆ ਚੀਜ਼ ਹੋਈ ਆ ਕਰਾਈ ਜਾਵੇ ਉਹ ਫਿਰ ਉਹਨੂੰ ਤਲਾਹ ਦੇਣ ਦੇ ਸਾਡੇ ਉੱਥੋਂ ਦੇ ਲੋਕਲ ਲੀਡਰਸ਼ਿਪਾਂ ਨੂੰ ਉੱਥੇ ਜਾ ਕੇ ਉਹਨਾਂ ਤੋਂ ਕੁਝ ਪ੍ਰਦਾਨ ਕਰਕੇ ਉਹ ਰਿਕੁਆਇਰਮੈਂਟ ਵੀ ਪੂਰਾ ਕਰਾਂ ਕਰਨਗੇ ਉਹ ਚ ਦੀਪਕ ਗਰਗ ਨੇ ਸਾਡੇ ਵਾਈਸ ਪ੍ਰਧਾਨ ਜਿਹਨਾਂ ਦਾ ਨੰਬਰ ਹੈ 92252 00005 9225200001 ਪੀਨਾ ਬਰਾੜਨੀ ਸਾਡੇ ਜਿਹੜਾ ਅਪਰੇਸ਼ਨ ਦੇ ਮੈਂਬਰ ਨੇ ਇਹਨਾਂ ਦਾ ਨੰਬਰ ਹੈ 98146 95040 ਜਿਵੇਂ ਦੀਪਕ ਜੀ ਹੋਰ ਦੇਖਦੇ ਐ ਉਹਨਾਂ ਨੂੰ ਹੋਰ ਰਾਸਤੇ ਜਿਹਨੇ ਫੋਨ ਕਰ ਰਹਾ ਉਹ ਦੀਪਕ ਜੀ ਨੂੰ ਕਰਨ ਪੀਨਾ ਵਿਰਾਟ ਨੇ ਇਹ ਦੇਖ ਰਿਹਾ ਆ ਇਹ ਜਿਆ ਫਾਜ਼ਿਲਕਾ ਜਲਾਨਾਬਾਦ ਜਿਆ ਫਾਜ਼ਿਲਕਾ ਧਨੀ ਵਿਰਖ ਸਾਹਿਬ ਨੇ ਉਹਨਾਂ ਦਾ ਨੰਬਰ ਹੈ 96100 73 9617300005 ਇਹ ਦੇਖੜਕੇ ਫਰੋਜ਼ਪੁਰ ਦਾ ਏਰੀਆ ਤੇ ਜੀਰਾ ਦਾ ਇਹਨਾਂ ਨੂੰ ਫਰੋਜ਼ਪੁਰ ਵਾਲੇ ਤੇ ਜੀਰੇਆ ਦੇ ਸੰਪਰਕ ਕਰ ਸਕਦੇ ਰਜੀਤ ਸਿੰਘ ਨੇ ਸਾਡੇ ਭੋਲੂਆ ਦੇ ਉਹਨਾਂ ਦਾ ਨੰਬਰ ਹੈ ਪ੍ਰਧਾਨ ਜੀ ਦਾ 98761 00196 ਇਹ ਜਲਾਨਾਬਾਦ ਦਾ ਤੇ ਨਾਲ ਗੁਰੂ ਅਰਜਨ ਸਾਹਿਬ ਇਹ ਇਹ ਜੋ ਜਿੰਨਾਂ ਨੂੰ ਇਹ ਜਿਹਦਾ ਇਹਨਾਂ ਨੂੰਗਾ ਤੋਂ ਲੋਕ ਫੋਨ ਕਰਨਗੇ ਇਹ ਸਾਡੇ ਸਮਝ ਲਓ ਕਿ ਕੰਟਰੋਲ ਰੂਮ ਨੰਬਰ ਹੈਗੇ ਨੇ ਇਹ ਸਾਥੀ ਚੱਲਦੇ ਫਿਰਦਾ ਘੁੰਮਦਾ ਜੋ ਨਾਲ ਹੀ ਨਾਲ ਅੱਜ ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਸ਼ਰਧਾ ਦੇ ਮੁਤਾਬਕ ਆਪਣੀ ਜੇਬ ਦੇ ਮੁਤਾਬਕ 40 ਲੱਖ ਰੁਪਏ ਅੱਜ ਅਸੀਂ ਇਹਨਾਂ ਸੱਜਣਾ ਨੇ इकठा ਕੀਤਾ ਜਿਹੜਾ ਕੇਵਲ ਦੇ ਕੇਵਲ ਫਰੋਜਪੁਰ ਜ਼ਿਲ੍ਹਾ ਜਿਹੜਾ ਪੁਰਾਣਾ ਸੀਗਾ ਹਾਜ਼ਿਲ ਦਾ ਫਰੋਜਪੁਰ ਇਹਦੇ ਵਿੱਚ ਇਸ 40 ਲੱਖ ਰੁਪਏ ਦੇ ਨਾਲ ਅਸੀਂ ਸੇਵਾ ਨਿਭਾਵਾਂਗੇ ਇਹ ਤੋਂ ਵੱਖਰੀ ਵੀ ਅਸੀਂ ਜੋ ਸੇਵਾ ਹੋਈ ਇਹ ਤਾਂ ਆਪ ਦੀ ਜੇਬ ਚੋਂ ਖਰਚ ਕੀਤੀ ਹੈ ਕਿਉਂਕਿ ਅੱਜ ਕੱਲ ਪਹਿਲਾਂ ਆਪ ਆਪਣੀ ਜੇਬ ਚੋਂ ਖਰਚ ਕਰਨਾ ਚਾਹੀਦਾ ਫਿਰ ਲੋਕਾਂ ਤੋਂ ਕਿਸੇ ਸਾਥੀ ਸੱਚ ਤੋਂ ਡਿਮਾਂਡ ਕਰਨੀ ਚਾਹੀਦੀ ਸੋ 40 ਲੱਖ ਰੁਪਏ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜ਼ਰੂਰਤ ਹੋਈ ਅਸੀਂ ਉੱਥੇ ਚੀਜ਼ਾਂ ਪਹੁੰਚਾਈਏ ਕਿਉਂਕਿ ਸਾਰਿਆਂ ਦੀ ਸੇਵਾ ਦੇ ਨਾਲ ਹੌਲੀ-ਹੌਲੀ ਜਿਹੜਾ ਇੱਕ ਕਾਰਜ ਹੈ ਇਹਨੂੰ ਅਸੀਂ ਸਫਲ ਕਰ ਲਾਂਗੇ ਸੋ ਅੱਜ ਦੀ ਮੀਟਿੰਗ ਇਸ ਕਰਕੇ ਬੁਲਾਈ ਗਈ ਸੀ ਔਰ ਮੈਂ ਤੁਮਾਂ ਸਾਥੀਆਂ ਦਾ ਉਹਨਾਂ ਸੱਜਣਾ ਦਾ ਜਿਨ੍ਹਾਂ ਸਾਰਿਆਂ ਨੇ ਆਪਣੀ ਸ਼ਰਧਾ ਦੇ ਮੁਤਾਬਕ ਇਹ ਚ ਸੇਵਾ ਪਾਈ ਹੈ ਸੋ ਮੈਂ ਉਹਨਾਂ ਦਾ ਬਹੁਤ ਦਿਲਦਿਆਂ ਗਹਿਰਾਈਆਂ ਚੋਂ ਤਬਾਤ ਕਰਦਾ ਐ ਔਰ ਆਉਣ ਵਾਲੇ ਦਿਨਾਂ ਚ ਅਸੀਂ ਹਰ ਥਾਂ ਤੇ ਉੱਥੇ ਇੱਕ ਸ਼ਾਮੀਆਂ ਦਾ ਲਾ ਕੇ ਕੰਟਰੋਲ ਰੂਮ ਵੀ ਬਣਾਵਾਂਗੇ ਉੱਥੇ ਲੋਕਲ ਵੀ ਇਹਨਾਂ ਸ਼ਹਿਰਾਂ ਦੇ ਵਿੱਚ ਤਾਂ ਜੋ ਕਿਸੇ ਨੂੰ ਦਿੱਕਤ ਹੈ ਤਾਂ ਉੱਥੇ ਸਾਡੇ ਇਹਨਾਂ ਕੰਟਰੋਲ ਰੂਮਸ ਤੇ ਉਹ ਵਿਅਕਤੀ ਆਪਣਾ ਸਵਾਲ ਪੁੱਛਾ ਦੇਣ ਤੇ ਫਿਰ ਅਸੀਂ ਉਹਨਾਂ ਕੋਲ ਜਿਹੜੀ ਬੰਦੀ ਚੀਜ਼ ਹੈ ਉਹ ਵਹੀ ਆ ਕਰਾਂਗੇ ਸੋ ਅੱਜ ਦੀ ਬੇਸਿਕਲੀ ਇਹ ਹੀ ਮੀਟਿੰਗ ਅਸੀਂ ਰੱਖੀ ਸੀ ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਹ ਜਿੱਥੇ-ਜਿੱਥੇ ਹੜ੍ਹ ਆਏ ਉਹ ਜ਼ਿਲ੍ਹੇ ਦੇ ਮੁਤਾਬਕ ਕਮੇਟੀਆਂ ਬਣਾ ਕੇ ਤੇ ਰਾਹਤ ਸਮਗਰੀ ਲੈ ਕੇ ਪਏ। ਹੁਣ ਤੁਸੀਂ ਆਪ ਵੀ ਦੌਰਾ ਕਰਕੇ ਆਏ ਹੈਗੇ ਹੋ। ਕੁਦਰਤੀ ਆਫਤ ਹੈ ਹੀ ਹੈ ਪਰ ਨਾਲ ਤੁਹਾਨੂੰ ਲੱਗਦਾ ਕਿ ਕਿਤੇ ਕਸੂਰ ਕੁਝ ਡਿਪਾਰਟਮੈਂਟਸ ਦਾ ਹੈ ਜੋ ਜੀਆਂ ਆਵਾਜ਼ਾਂ ਉੱਠ ਰਹੀਆਂ ਹੈਗੀਆਂ। ਕੀ ਕਹੋਗੇ? ਦੇਖੋ ਗੱਲ ਇਹ ਨਹੀਂ ਜੀ ਇਹਰੇ ਬਾਰੇ ਮੈਨੂੰ ਲੱਗਦਾ ਕਿ ਇਸ ਔਖੀ ਘੜੀ ਦੇ ਵਿੱਚ ਮੈਂ ਬਹੁਤੀ ਇਸਤੇ ਵੱਲ ਜਾਣਾ ਨਹੀਂ ਚਾਹੁੰਦਾ। कि प्लानदेदा की कसूर है प्लानदेदा की कसूर है जो ऑपरेशन से दूर थी तो सारे ने देश ने राहुल गांधी ने क्या कि मैं देश की सरकार ते देश ने प्रधानमंत्री रखे मदद करे और देश, ने ना देश ने ने के ना खड़े देश बार जैसी सवाल कितने भी जहाज क्यों लेके जंग क्यों रोकी गई ट्रंप ने क्यों किनता उसी एयर बजे सा बहुत वड्डियां कमियां ਬਹੁਤ ਵੱਡੀ ਇਹ ਚ ਨਲਾਈਕੀ ਹੈ ਸਰਕਾਰ ਦੀ ਔਰ ਜੇ ਉਹ ਨਲਾਈਕੀ ਨਾ ਹੁੰਦੀ ਤਾਂ ਸ਼ਾਇਦ ਇੰਨਾ ਵੱਡਾ ਘਟਨਾ ਕਰਨਾ ਨਾ ਹੁੰਦਾ ਲੇਕਿਨ ਇਹ ਸਾਰੀਆਂ ਗੱਲਾਂ ਦੇ ਬਾਅਦ ਚ ਗੱਲ ਕਰਾਂਗੇ ਪਹਿਲਾ ਸਾਡਾ ਕੰਮ ਹੈ ਸਾਡੇ ਲੋਕਾਂ ਨੂੰ ਚੜਾਉਣਾ ਔਰ ਇਹ ਤੇ ਮੈਂ ਅੱਜ ਕੇਵਲ ਅੱਜ ਇਹ ਮੀਟਿੰਗ ਕੀਤੀ ਹੈ ਕਿ ਸਾਡਾ ਕੀ ਫਰਜ਼ ਬੰਦ ਹੈ ਐਜ਼ ਅ ਇਨਸਾਨੀਅਤ ਤੇ ਕਾਂਗਰਸ ਪਾਰਟੀ ਸੂਏਸ ਕਰਕੇ ਸੀ ਸਾਰੇ ਛੋਟੇ ਵੱਡੇ ਵੀ ਇਕੱਠੇ ਹੋ ਕੇ ਅੱਜ ਇਸ ਕਾਰਜ ਸਿਖਰ ਤੇ ਹੋ। ਤੇ ਇੱਕ ਪਾਸੇ ਇਹ ਸਥਿਤੀ ਹੈਗੀ ਤੁਸੀਂ ਵੀ ਕਹਿ ਰਹੇ ਹੋ ਵੀ ਇਸ ਸਮੇਂ ਗੱਲ ਕਰਨੀ ਉਹ ਨਹੀਂ ਹੁੰਦੀ ਪਰ ਦੂਸਰੇ ਪਾਸੇ ਆਪਦਾ ਹੀ ਵਿਧਾਇਕ ਬੋਲਦਾ ਤਾਂ ਉਸ ਤੋਂ ਬਾਅਦ ਪਠਾਨ ਮਦਰਾਂ ਨਾਲ ਜੋ ਹੋ ਰਿਹਾ ਉਹ ਸਾਰੇ ਕਨਸੈਪਟ ਨੂੰ ਕੀ ਵੇਖ ਰਿਹਾ? ਜੀ ਮੈਂ ਤੁਹਾਨੂੰ ਦੱਸਦਾ ਰਹੀ ਜੀ ਮੈਂ ਕਿਸੇ ਦੇ ਵਿਧਾਇਕ ਹਾਂ ਤੇ ਕਿਸੇ ਹੱਸੇ ਕੋਈ ਗਲਤੀ ਨਹੀਂ। ਅੱਜ ਬਹੁਤ ਔਖੀ ਘੜੀ ਹੈ। ਕਿਹੜੀ ਚੋਟ ਕਰਨੀ ਹੈ ਬੰਨੇ ਪਤਾ ਨਹੀਂ ਹੋ ਸਕਦਾ ਕਿ ਹਟਾ ਕੋ ਕਿਹਾਂ ਉਧਰ ਨੂੰ ਲੈ ਕੇ ਜਾਣਾ ਹੋਵੇ ਪਟਾਣ ਮੈਂ ਇਹ ਨਾ ਗੱਲਾਂ ਅੱਜ ਟਿੱਪਣੀ ਕਰਦਾ ਕਿ ਛੋਟਾ ਬੰਦਾ ਲੋਕ ਚਿਕਾ ਮਾਰਦੇ ਇੰਟਰ ਉਧਰ ਨੂੰ ਲੈ ਜੋ ਇਹ ਆਦਤ ਰਹੀ ਆ ਮਾਰਦੀ ਪਾਰਟੀ ਸੋ ਬਾੜਾ ਅੱਜ ਨਹੀਂ ਗੱਲ ਕਰਦੇ ਇਹਦੇ ਦੀ ਗੱਲ ਕਰਾਂਗੇ ਜਿੱਦੇ ਮੇਰੇ ਪੰਜਾਬ ਦੇ ਲੋਕ ਨੂੰ ਥੋੜਾ ਜਿਹਾ ਸਾ ਆ ਗਿਆ ਸੌਖੇ ਹੋਗੇ ਜ਼ਰੂਰ ਕੀ ਹੋਇਆ ਪੂਰੇ ਦੇ ਵੀ ਗੱਲ ਕਰਾਂਗੇ ਕਿਉਂ ਹੋਇਆ ਪੂਰੇ ਦੇ ਓਕੇ ਓਕੇ ਥੈਂਕ ਯੂ